ਨਵੇਂ ਚੈਂਬਰਾਂ ਦੀ ਇੱਕ ਬਹੁਤ ਲੰਬੇ ਚਿਰ ਤੋਂ ਡਿਮਾਂਡ ਹੈ। ਜਿੰਨੀ ਮੈਂ ਮਦਦ ਕਰ ਸਕਿਆ ਆਪਣੇ ਇਸ ਪਰਿਵਾਰ ਦੀ, ਜ਼ਰੂਰ ਕਰੂੰਗਾ। ਦਸ ਲੱਖ ਰੁਪਏ ਦੀ ਗ੍ਰਾਂਟ ਪਿਛਲੇ ਸਾਲ ਭੇਜੀ ਗਈ ਸੀ, ਜਿਸ ਦੇ ਵਿੱਚ ਡੀਬੀਏ ਦੀ ਟੀਮ ਨੇ ਇੱਥੇ ਇੱਕ ਨਵੀਂ ਲਿਫਟ ਲਾਈ ਹੈ। ਇਕੱਤੀ ਮਾਰਚ ਤੱਕ ਪੰਜਾਬ 'ਚ ਕੋਈ ਐਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ ਬੱਚਾ ਜੋ ਹੈ ਥੱਲੇ ਬੈਠੂਗਾ। ਜਿੱਥੇ ਆਪਾਂ ਖੜੇ ਹਾਂ, ਇਸ ਕੰਧ ਦੇ ਨਾਲ ਇੱਕ ਸਕੂਲ ਹੈ ਜੀ। ਸਤਾਰਾਂ ਕਰੋੜ ਦੀ ਲਾਗਤ ਦੇ ਨਾਲ ਅਸੀਂ ਉਹਦਾ ਡਿਜ਼ਾਈਨ ਤਿਆਰ ਕੀਤਾ ਹੈ। It will be one of the best schools of Ludhiana. ਜੇ ਅੱਜ ਮੈਂ ਇਹ ਆਖਾਂ ਕਿ ਮੈਂ ਸਾਰੇ ਸਕੂਲ ਠੀਕ ਕਰਤੇ, ਨਹੀਂ, ਹਜੇ ਵੀ ਟਾਈਮ ਲੱਗੂਗਾ, ਪਰ ਅਸੀਂ ਉਸ ਤਰੀਕੇ ਨੂੰ, ਉਸ ਵੱਲ ਨੂੰ, ਸਫ਼ਰ ਵੱਲ ਨੂੰ ਤੁਰ ਚੁੱਕੇ ਹਾਂ। ਦਸ ਹਜ਼ਾਰ ਅਸੀਂ ਟੀਚਰ ਭਰਤੀ ਕੀਤੇ ਆ ਦੋਸਤ ਪਿਛਲੇ ਡੇਢ ਪੌਣੇ ਦੋ ਸਾਲ ਦੇ ਵਿੱਚ। ਸਾਡੀ ਦੋ ਭਰਤੀਆਂ ਹਾਈ ਕੋਰਟ 'ਚ ਇਸ ਵਕਤ ਫਸੀਆਂ ਹੋਈਆਂ, ਜਿੰਦੀ ਜਨਵਰੀ ਮਹੀਨੇ 'ਚ ਹੀ ਤਰੀਕ ਹੈ। ਬਹੁਤ ਜਲਦੀ ਉਹਨਾਂ ਨੂੰ ਕਰਕੇ ਕਰਾਂਗੇ।
ਅੱਜ ਦਸ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ, ਸੋ ਵਿਕਾਸ ਲਈ ਤੇ ਹੋਰ ਕੀ ਕੀ ਮੰਗਾਂ ਨੇ, ਕਦੋਂ ਪੂਰੀਆਂ ਹੋਣਗੀਆਂ?
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਵੱਲੋਂ, ਸਾਡੇ ਸਾਰੇ ਹੀ ਵਕੀਲ ਭਰਾਵਾਂ ਵੱਲੋਂ, ਸਾਡੀਆਂ ਭੈਣਾਂ ਵੱਲੋਂ ਲੋਹੜੀ ਦੇ ਜਿਹੜੇ ਤਿਉਹਾਰ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਜਿਹੜਾ ਹੈ ਇੱਕ ਫੰਕਸ਼ਨ ਮਨਾਇਆ ਗਿਆ, ਜਿਸ ਦੇ ਵਿੱਚ ਬਾਰ ਦੇ ਸਾਰੇ ਹੀ ਸਾਥੀ ਪਲੱਸ ਬੈਂਚ ਦੇ ਸਾਡੇ ਸਾਰੇ ਮਾਨਯੋਗ ਜੱਜ ਸਾਹਿਬਾਨ ਉਹ ਵੀ ਸ਼ਾਮਿਲ ਹੋਏ ਨੇ। ਤੇ ਮੈਂ ਇਸ ਬਾਰ ਦਾ ਮੈਂਬਰ ਰਿਹਾ, ਇਹ ਮੇਰੀ ਕਰਮ ਭੂਮੀ ਰਹੀ ਹੈ, ਇਸ ਪਰਿਵਾਰ ਦਾ ਹਿੱਸਾ ਰਿਹਾ, ਤਾਂ ਇਹਨਾਂ ਦੇ ਵੱਲੋਂ ਸੱਦਾ ਸੀ ਤੇ ਮੈਨੂੰ ਅੱਜ ਆ ਕੇ ਇੱਥੇ ਬਹੁਤ ਖੁਸ਼ੀ ਹੋਈ ਆਪਣੇ ਸਾਰੇ ਭਰਾਵਾਂ ਨਾਲ ਮਿਲ ਕੇ, ਆਪਣੀਆਂ ਭੈਣਾਂ ਨਾਲ ਮਿਲ ਕੇ। ਤੇ ਇਹੀ ਅਰਦਾਸ ਹੈ ਕਿ ਸਾਰੇ ਹੀ ਸਾਡੇ ਡੀਬੀਏ ਲੁਧਿਆਣਾ ਦੇ ਉੱਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ਣ, ਹਰ ਮੈਂਬਰ ਤੰਦਰੁਸਤ ਰਵੇ, ਉਹਨੂੰ ਖੂਬ ਬਰਕਤਾਂ ਉਹਨਾਂ ਦੇ ਘਰਾਂ 'ਚ ਹੋਣ। ਡੀਬੀਏ ਲੁਧਿਆਣਾ ਵੱਲੋਂ ਪਿਛਲੇ ਸਾਲ ਵੀ, ਕਿਉਂਕਿ ਮੇਰਾ ਆਪਣੀ ਬਾਰ ਹੈ, ਦਸ ਲੱਖ ਰੁਪਏ ਦੀ ਗ੍ਰਾਂਟ ਪਿਛਲੇ ਸਾਲ ਭੇਜੀ ਗਈ ਸੀ, ਜਿਸ ਦੇ ਵਿੱਚ ਡੀਬੀਏ ਦੀ ਟੀਮ ਨੇ ਇੱਥੇ ਇੱਕ ਨਵੀਂ ਲਿਫਟ ਲਾਈ ਹੈ, ਬੜੀ ਖੁਸ਼ੀ ਹੈ। ਤੇ ਦਸ ਲੱਖ ਰੁਪਏ ਇਸ ਸਾਲ ਦੀ ਅਸੀਂ ਹੋਰ ਮੈਂ ਆਪਣੇ ਨਿੱਜੀ ਆਪਣੇ ਫੰਡਾਂ ਦੇ ਵਿੱਚੋਂ ਉਹ ਅਨਾਉਂਸ ਕੀਤਾ, ਉਹ ਵੀ ਜਲਦ ਭੇਜਾਂਗੇ। ਇਸ ਤੋਂ ਇਲਾਵਾ ਬਹੁਤ ਈਵਨ ਜਦੋਂ ਮੈਂ ਵੀ ਇੱਥੇ ਵਕਾਲਤ ਕਰਦਾ ਸੀ, ਅੱਜ ਵੀ ਇਹਨਾਂ ਦੇ ਪਰਿਵਾਰ ਦਾ ਹਿੱਸਾ, ਉਦੋਂ ਵੀ ਇਹ ਹਿੱਸਾ ਸੀ। ਤੁਹਾਨੂੰ ਪਤਾ ਹੈ ਕਿ ਪਾਰਕਿੰਗ ਦੀ ਬਹੁਤ ਸਮੱਸਿਆ ਹੈ, ਖਾਸ ਕਰਕੇ ਮੈਨੂੰ ਜੋ ਦੱਸਿਆ ਹੁਣੀ ਕਿ ਛੇ ਹਜ਼ਾਰ ਮੈਂਬਰ ਹੋ ਗਏ ਨੇ, ਨਾਰਥ ਇੰਡੀਆ ਦੀ ਸਭ ਤੋਂ ਵੱਡੀ ਬਾਰ ਬਣ ਚੁੱਕੀ ਹੈ, ਤਾਂ ਨਵੇਂ ਚੈਂਬਰਾਂ ਦੀ ਇੱਕ ਬਹੁਤ ਲੰਬੇ ਚਿਰ ਤੋਂ ਡਿਮਾਂਡ ਹੈ। ਮੈਂ ਦੋ ਹਜ਼ਾਰ ਚੌਦਾਂ ਦਾ ਖੁਦ ਇੱਥੇ ਡੀਬੀਏ ਦਾ ਮੈਂਬਰ ਹਾਂ, ਤਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕਦੀ ਵੀ ਕੋਈ ਨਵੀਂ ਕੰਸਟਰਕਸ਼ਨ ਨਹੀਂ ਹੋਈ। ਤਾਂ ਇਸ ਮੁੱਦੇ ਨੂੰ ਵੀ ਮਾਨਯੋਗ ਹਾਈ ਕੋਰਟ ਦੀ ਜਿਹੜੀ ਬਿਲਡਿੰਗ ਕਮੇਟੀ ਹੈ, ਅ, ਜਿੰਨਾ ਮੇਰੇ ਤੋਂ ਯੋਗਦਾਨ ਪਿਆ, ਜੋ ਅੱਜ ਮੇਰੇ ਕੋਲ ਅਹੁਦਾ, ਉਹਦੇ ਰਾਹੀਂ ਜਿੰਨੀ ਮੈਂ ਮਦਦ ਕਰ ਸਕਿਆ ਆਪਣੇ ਇਸ ਪਰਿਵਾਰ ਦੀ, ਜ਼ਰੂਰ ਕਰੂੰਗਾ। ਬਹੁਤ ਧੰਨਵਾਦ।
ਬੈਂਸ ਸਾਹਿਬ, ਇੱਕ ਸਕੂਲਾਂ ਨੂੰ ਲੈ ਕੇ ਸਰਕਾਰ ਨੇ ਨਿਰਦੇਸ਼ ਦਿੱਤੇ, ਚੌਦਾਂ ਤਰੀਕ ਛੁੱਟੀਆਂ ਤੇ ਸਰ ਇੱਥੇ ਉਲੰਘਣਾ ਕੀਤੀ ਜਾ ਰਹੀ ਹੈ ਲੁਧਿਆਣੇ ਦੇ ਵਿੱਚ ਕਈ ਸਕੂਲਾਂ ਵਾਲਿਆਂ ਵੱਲੋਂ।
ਬੈਂਸ ਸਾਹਿਬ, ਇੱਕ ਜਿਹੜੇ ਸਕੂਲਾਂ
ਕਿਹੜੇ ਕਿਹੜੇ ਜਿਹਦਾ ਵੱਲੋਂ ਤੁਸੀਂ ਲਿਸਟ ਦੇ ਦਿਓ, ਹੁਣੀ ਨੋਟਿਸ ਕੱਢ ਦਿੰਦਾ।
ਇੱਕ ਐਮਐਲਏ ਕੁਲਵੰਤ ਸਿੱਧੂ ਜੀ ਨੇ ਵੀ ਅ, ਬਾਲ ਭਾਰਤੀ ਸਕੂਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਲੰਘਣਾ ਕੀਤੀ ਨਿਯਮਾਂ ਦੀ।
ਅਸੀਂ ਹੁਣੀ ਉਹਨਾਂ ਨੂੰ ਨੋਟਿਸ ਜਾਰੀ ਕਰ ਦਾਂਗੇ।
ਸਰ, ਇੱਕ ਸਕੂਲਾਂ ਦੀ ਹਾਲਤ ਬੜੀ ਕਈਆਂ ਦੀ ਖਰਾਬ ਹੈਗੀ, ਹੈੱਡ ਮਾਸਟਰ ਨਹੀਂ ਹੈਗੇ ਕਈਆਂ ਦੇ ਕਲਾਸਰੂਮ ਜਿਹੜੇ।
ਤੁਸੀਂ ਦੋਸਤ, ਮੈਂ ਤੁਹਾਨੂੰ ਤੁਹਾਨੂੰ ਮੈਂ ਦੱਸ ਦਿੰਦਾ ਜੀ, ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸ ਦਿੰਦਾ ਦੋਸਤ, ਪੰਜਾਬ ਦੇ ਵਿੱਚ ਇਸ ਵਕਤ ਇੱਕ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਜੋ ਤੁਸੀਂ ਕਿਹਾ ਬਿਲਕੁਲ ਦਰੁਸਤ ਹੈ। ਅ, ਪੰਜਾਬ ਦੇ ਵੀਹ ਹਜ਼ਾਰ ਸਕੂਲ ਸੀ, ਹਾਲਾਤ ਇੰਨੇ ਮਾੜੇ ਸੀ ਸਰਕਾਰੀ ਸਕੂਲਾਂ ਦੇ, ਚਾਰ ਦੀਵਾਰੀ ਨਹੀਂ, ਬਾਥਰੂਮ ਨਹੀਂ, ਬੱਚਿਆਂ ਨੂੰ ਬੈਠਣ ਨੂੰ ਫਰਨੀਚਰ ਨਹੀਂ। ਅੱਜ ਜਿਹੜੇ ਆ ਕਲਾਸਰੂਮ ਹੈ ਨਹੀਂ, ਵਰਾਂਡੇ ਹੈ ਨਹੀਂ, ਬਹੁਤ ਬੁਰੀ ਹਾਲਤ, ਮਿਡ ਡੇ ਮੀਲ ਦੀ ਸ਼ੈੱਡ ਹੈ ਨਹੀਂ। ਅੱਜ ਅੱਠ ਹਜ਼ਾਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਹੋ ਰਹੀ ਹੈ, ਤੁਸੀਂ ਜਾ ਕੇ ਸਰਵੇ ਕਰੋ। ਅੱਜ ਅਸੀਂ ਤੇਰਾਂ ਹਜ਼ਾਰ ਨਵੇਂ ਕਮਰੇ ਬਣਾ ਰਹੇ ਹਾਂ, ਤੇਰਾਂ ਹਜ਼ਾਰ ਕਲਾਸਰੂਮ ਬਣਾ ਰਹੇ ਹਾਂ, ਦਸ ਹਜ਼ਾਰ ਕਲਾਸਰੂਮਾਂ ਨੂੰ ਬਦਲ ਰਹੇ ਹਾਂ, ਜੋ ਪੁਰਾਣੇ ਹੋ ਚੁੱਕੇ ਉਹਨਾਂ ਦੀ ਨਵੀਂ ਫਲੋਰਿੰਗ, ਨਵੀਂ ਜਿਹੜੀ ਸੀਲਿੰਗ ਉਹ ਕਰ ਰਹੇ ਹਾਂ, ਛੇ ਹਜ਼ਾਰ ਨਵੇਂ ਬਾਥਰੂਮ ਬਣ ਰਹੇ ਆ। ਤੇ ਇਹ ਸਿੱਖਿਆ ਕ੍ਰਾਂਤੀ ਦਾ ਇੱਕ ਮਾਡਲ ਹੈ। ਇਕੱਤੀ ਮਾਰਚ ਤੱਕ ਪੰਜਾਬ 'ਚ ਕੋਈ ਐਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ ਬੱਚਾ ਜੋ ਹੈ ਥੱਲੇ ਬੈਠੂਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਿਰਦੇਸ਼ ਹੈ। ਜਿੱਥੇ ਆਪਾਂ ਖੜੇ ਹਾਂ, ਇਸ ਕੰਧ ਦੇ ਨਾਲ ਇੱਕ ਸਕੂਲ ਹੈ ਜਿਹਦੀ ਜ਼ਮੀਨ ਤੁਸੀਂ ਸੋਚ ਕੇ ਦੇਖੋ ਕਿੰਨੀ ਮਹਿੰਗੀ ਹੋ ਗਈ। ਅੱਜ ਤੁਸੀਂ ਇਹਦੀ ਹਾਲਤ ਦੇਖ ਲਓ। ਸਤਾਰਾਂ ਕਰੋੜ ਦੀ ਲਾਗਤ ਦੇ ਨਾਲ ਅਸੀਂ ਉਹਦਾ ਡਿਜ਼ਾਈਨ ਤਿਆਰ ਕੀਤਾ ਹੈ। ਉਸ ਦਾ ਬਹੁਤ ਜਲਦੀ ਟੈਂਡਰ ਲੱਗ ਜਾਊਗਾ। ਜਿੱਦਾਂ ਹੀ ਟੈਂਡਰ ਲੱਗਦਾ, ਉਸ ਤੋਂ ਬਾਅਦ ਉਸ ਦਾ ਅਸੀਂ ਇਨੋਗ੍ਰੇਸ਼ਨ ਕਰਾਂਗੇ, ਨੀਂਹ ਪੱਥਰ ਰੱਖਾਂਗੇ। ਸਤਾਰਾਂ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਜਵਾਹਰ ਨਗਰ ਕੈਂਪ ਦਾ ਸਕੂਲ ਹੈ, it will be one of the best schools of Ludhiana. ਲੁਧਿਆਣੇ ਦਾ ਕੋਈ ਵੀ ਮਹਿੰਗੇ ਤੋਂ ਮਹਿੰਗਾ ਸਕੂਲ ਉਹਦਾ ਮੁਕਾਬਲਾ ਇਨਫਰਾਸਟ੍ਰਕਚਰ ਦੇ ਵਿੱਚ ਪੜ੍ਹਾਈ 'ਚ ਨਹੀਂ ਕਰ ਸਕੂਗਾ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਹੈ, ਅੱਜ ਤੁਸੀਂ ਦੇਖੋ ਨਵੀਆਂ ਮੱਲਾਂ ਮਾਰ ਰਹੇ ਨੇ। ਸਾਡੇ ਬੱਚੇ ਪੂਰੇ ਅ, ਸਿਰਫ ਸਰਕਾਰੀ ਸਕੂਲਾਂ ਦੇ ਬੱਚੇ ਜਾਪਾਨ ਜਾਣ ਲਈ ਸਿਲੈਕਟ ਹੋਏ। ਤਾਂ ਇਹ ਇੱਕ ਲੰਬਾ ਸਫ਼ਰ ਹੈ। ਤੁਸੀਂ ਬਿਲਕੁਲ ਠੀਕ ਕਿਹਾ। ਜੇ ਅੱਜ ਮੈਂ ਇਹ ਆਖਾਂ ਕਿ ਮੈਂ ਸਾਰੇ ਸਕੂਲ ਠੀਕ ਕਰਤੇ, ਨਹੀਂ, ਹਜੇ ਵੀ ਟਾਈਮ ਲੱਗੂਗਾ, ਪਰ ਅਸੀਂ ਉਸ ਤਰੀਕੇ ਨੂੰ, ਉਸ ਵੱਲ ਨੂੰ, ਸਫ਼ਰ ਵੱਲ ਨੂੰ ਤੁਰ ਚੁੱਕੇ ਹਾਂ।
ਸਟਾਫ ਦੀ ਸਰ, ਜਿਹੜੇ ਹੈੱਡ ਮਾਸਟਰਾਂ ਦੀ ਵੀ।
ਦਸ ਹਜ਼ਾਰ ਅਸੀਂ ਟੀਚਰ ਭਰਤੀ ਕੀਤੇ ਆ ਦੋਸਤ ਪਿਛਲੇ ਅ, ਡੇਢ ਪੌਣੇ ਦੋ ਸਾਲ ਦੇ ਵਿੱਚ। ਤਕਰੀਬਨ ਦਸ ਹਜ਼ਾਰ ਦੀ ਭਰਤੀ ਦਾ ਪ੍ਰੋਸੈਸ ਚੱਲ ਰਿਹਾ। ਸਾਡੀ ਦੋ ਭਰਤੀਆਂ ਹਾਈ ਕੋਰਟ 'ਚ ਇਸ ਵਕਤ ਫਸੀਆਂ ਹੋਈਆਂ, ਜਿਹਦੀ ਜਨਵਰੀ ਮਹੀਨੇ 'ਚ ਹੀ ਤਰੀਕ ਹੈ। ਬਹੁਤ ਜਲਦੀ ਉਹਨਾਂ ਨੂੰ ਕਰਕੇ ਕਰਾਂਗੇ। Thank you, ਧੰਨਵਾਦ।